ਧਨਾਸਰੀ ਮਹੱਲਾ ਪੰਜਵਾਂ। ਵੱਡੇ ਵੱਡੇ ਰਾਜਨ ਅਰ ਭੂਮਨ।
ਸਾਹਿਬ ਸੱਚੇ ਪਾਤਸ਼ਾਹ ਜੀ ਸੰਸਾਰ ਦੇ ਪਦਾਰਥਾਂ ਵਿੱਚ ਖਚਿਤ ਹੋਏ ਜੀਆਂ ਦੀ ਹਾਲਤ ਤ੍ਰਿਸ਼ਨਾ ਦੀ ਨਿਵਰਤੀ ਨਹੀਂ ਹੁੰਦੀ ਕਿਸੇ ਯਤਨ ਕਰਕੇ ਵੀ। ਇਹ ਪ੍ਰਕਰਨ ਗਰੀਬ ਨਵਾਜ ਕਹਿੰਦੇ ਹਨ ਤੇ ਸਤਸੰਗਤ ਨਾਲ ਮਿਲ ਕੇ ਪਰਮੇਸ਼ਰ ਦੇ ਭਜਨ ਨਾਲ ਇਹ ਤ੍ਰਿਸ਼ਨਾ ਦੀ ਨਿਵਰਤੀ ਹੁੰਦੀ ਹੈ। ਹਜ਼ੂਰ ਅਖੀਰ ਇਹ ਬਚਨ ਕਹਿਣਗੇ। ਹੁਣ ਪ੍ਰਕਰਨ ਕਹਿੰਦੇ ਹਨ, ਵਿਖਿਆ ਮੈਂ ਕਿਨਹੀ ਤ੍ਰਿਪਤ ਨਾ ਪਾਈ। ਵਿਖਿਆ ਮਾਇਆ ਵਿੱਚ ਕਿਸੇ ਨੇ ਵੀ ਤ੍ਰਿਪਤੀ ਨਹੀਂ ਪਾਉਣਾ ਕੀਤੀ। ਵਿਸ਼ਿਆਂ ਦੀ ਕੁਸੰਗਤ ਕਰਕੇ ਵੀ ਕਿਸੇ ਦਾ ਚਿੱਤ ਰੱਜਿਆ ਨਹੀਂ ਹੈ।
ਵੱਡੇ ਵੱਡੇ ਰਾਜਨ ਅਰ ਭੂਮਨ।
ਬੜੇ ਬੜੇ ਰਾਜੇ ਹੋ ਚੁੱਕੇ ਹਨ, ਬੜੇ ਬੜੇ ਚੱਕਰਵਰਤੀ ਵਰਗੇ ਰਾਜੇ, ਮਾਨ ਧਾਤਾ ਵਰਗਿਆਂ ਨੇ ਸਵਰਗ ਦੀ ਪ੍ਰਾਪਤੀ ਕਰਕੇ ਫੇਰ ਵੀ ਨਵਖੰਡਨ ਕੋ ਰਾਜ ਕਮਾਵੇ, ਅੰਤ ਚਲੇ ਗੋ ਹਾਰੀ। ਉਹਨਾਂ ਨੂੰ ਫੇਰ ਸਾਧ ਸੰਗਤ ਜੀ ਅਖੀਰ ਬਰਤਾਸਰ ਦੈਂਤ ਬਣਨਾ ਪਿਆ। ਇੰਦਰ ਦਾ ਮੁਕਾਬਲਾ ਕਰਨ ਤੋਂ ਲਵਣਾਸਰ ਦੈਂਤ ਨਾਲ ਜੰਗ ਕਰਨੇ ਕਰਕੇ ਸ਼ਿਵ ਜੀ ਦੇ ਤ੍ਰਿਸ਼ੂਲ ਨਾਲ ਮਾਰਿਆ ਗਿਆ। ਇੰਦਰ ਪਦ ਦੀ ਇੱਛਾ ਕਰਦਾ ਬਰਤਾਸਰ ਦੈਂਤ ਮਰਿਆ ਬਣਿਆ, ਜਿਸ ਨੂੰ ਇੰਦਰ ਨੇ ਦਧੀਚ ਰਿਸ਼ੀ ਦੇ ਅਸਥੀਆਂ ਦੇ ਧਨਖ ਨਾਲ ਬਣਾ ਕੇ ਮਾਰਿਆ। ਇਸ ਪ੍ਰਕਾਰ ਬੜੇ ਬੜੇ ਸੰਸਾਰ ਦੇ ਅੰਦਰ ਹੋ ਚੁੱਕੇ ਹਨ।
ਵੱਡੇ ਵੱਡੇ ਰਾਜਨ ਅਰ ਭੂਮਨ।
ਬੜੇ ਬੜੇ ਜਿਹੜੇ ਰਾਜ ਦੇ ਮਾਲਕ ਰਾਜੇ ਹੋ ਚੁੱਕੇ ਹਨ, ਰਾਵਣ ਵਰਗੇ, ਜਿਨ੍ਹਾਂ ਨੂੰ ਸਵਰਗ ਦੇ ਉੱਤੇ ਪਹੁੰਚਣ ਵਾਸਤੇ ਪੌੜੀਆਂ ਦਾ ਯਤਨ ਕੀਤਾ ਸੀ, ਵਿੱਚੇ ਹੀ ਆਸਾ ਲੈ ਕੇ ਚਲਿਆ ਗਿਆ। ਅਤੇ ਅਰ ਬੋੜੋ ਭੂਮਨ ਰਜਵਾੜਿਆਂ ਦੇ ਮਾਲਕ ਬੜੇ ਵੱਡੇ, ਅਰ ਬੋੜੋ ਭੂਮਨ ਰਜਵਾੜਿਆਂ ਦੇ ਮਾਲਕ ਬੜੇ ਵੱਡੇ, ਤੇ ਭੂਮਨ ਜੰਗੀਰਾਂ ਦੇ ਮਾਲਕ ਬੜੇ ਬੜੇ ਜੰਗੀਰਦਾਰ।
ਤਾ ਕੀ ਤ੍ਰਿਸ਼ਨ ਨਾ ਬੂਝੀ।
ਉਹਨਾਂ ਦੀ ਧਰਤੀ ਕਰਕੇ ਤੇ ਰਾਜ ਕਰਕੇ ਤ੍ਰਿਸ਼ਨਾ ਬੁਝੀ ਨਹੀਂ, ਨਿਵਰਤ ਨਹੀਂ ਹੋਈ, ਫੇਰ ਵੀ ਬਹੁਤੀ ਤ੍ਰਿਸ਼ਨਾ ਵੱਧਦੀ ਰਹੀ ਹੈ।
ਲਪਟ ਰਹੇ ਮਾਇਆ ਰੰਗ ਮਾਤੇ।
ਮਾਇਆ ਦੇ ਰੰਗ ਪ੍ਰੇਮ ਦੇ ਮਦ ਸ਼ਰਾਬ ਜਿਵੇਂ ਪੀ ਕੇ ਆਦਮੀ ਕਮਲਾ ਹੋ ਜਾਂਦਾ ਹੈ, ਐ ਮਾਇਆ ਦੇ ਮਦ ਅਮਲ ਵਿੱਚ ਮਸਤ ਹੋਏ ਲਪਟਰੇ ਫਸ ਰਹੇ ਹਨ।
ਲੋਚਨ ਕਛੂ ਨਾ ਸੂਝੀ।
ਜਿਸ ਪ੍ਰਕਾਰ ਅਮਲੀ ਆਦਮੀ ਅੰਨੇ ਹੋ ਜਾਂਦੇ ਹੈ, ਜਦੋਂ ਅਮਲ ਦੀ ਲੋੜ ਆਉਂਦੀ ਹੈ ਮਕਾਨਾਂ ਨਾਲ ਮੱਥੇ ਮਾਰ ਮਾਰ ਕੇ ਸ਼ਰਾਬੀ ਮਰ ਜਾਂਦੇ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਮਾਇਆ ਦੀ ਲਪਟ ਵਿੱਚ ਮਾਇਆ ਰੂਪੀ ਸ਼ਰਾਬ ਪੀ ਕੇ ਏਡੇ ਕਮਲੇ ਹੋਏ ਹੈ, ਅੱਖਾਂ ਨਾਲ ਕੋਈ ਧਰਮ ਵਿਚਾਰ ਨਹੀਂ ਸੁਝਦਾ, ਦਿਸਦਾ ਨਹੀਂ ਹੈ।
ਵਿਖਿਆ ਮਹਿ ਕਿਨਹੀ ਤ੍ਰਿਪਤ ਨਾ ਪਾਈ।
ਇਸ ਪ੍ਰਕਾਰ ਦੀ ਹਾਲਤ ਹੈ ਜਿਵੇਂ ਸ਼ਰਾਬੀ ਆਦਮੀ ਨੂੰ ਅੱਖਾਂ ਨਾਲ ਕੁਛ ਨਹੀਂ ਦਿਸਦਾ। ਜਿਵੇਂ ਪਿਆਰਾ ਸਿੰਘ ਇੱਕ ਸ਼ਰਾਬੀ ਸੀ, ਉਹ ਮਹਾਰਾਜ ਸਾਹਿਬ ਦੇ ਦਮਨੇ ਸਾਹਿਬ ਜੋ ਗੁਰਦੁਆਰਾ ਸਾਹਿਬ ਹੈ, ਸ਼ਰਾਬ ਦਾ ਰੱਜਿਆ ਹੋਇਆ, ਉਸ ਨਾਲ ਟੱਕਰ ਮਾਰ ਕੇ ਅੰਦਰੇ ਲਹੂ ਪੈ ਗਿਆ, ਮਰ ਗਿਆ ਸਾਧ ਸੰਗਤ ਜੀ। ਇਸ ਪ੍ਰਕਾਰ ਸਾਧ ਸੰਗਤ ਜੀ ਸ਼ਰਾਬ, ਮਾਇਆ ਰੂਪੀ ਸ਼ਰਾਬ ਪੀ ਕੇ ਮਨ ਬੁੱਧ ਰੂਪੀ ਨੇਤਰਾਂ ਨਾਲ ਕੁਝ ਨਹੀਂ ਦਿਸਦਾ, ਲੋਕ ਪਰਲੋਕ ਦਾ ਗਿਆਨ। ਅੰਤ ਨੂੰ ਸਾਧ ਸੰਗਤ ਜੀ ਲੋਭ ਰੂਪੀ ਖੂਨ ਅੰਦਰੇ ਹੀ ਪੈ ਜਾਂਦਾ, ਵਿੱਚੇ ਹੀ ਮਰ ਜਾਂਦੇ ਹਨ।
ਲੋਚਨ ਕਛੂ ਨਾ ਸੂਝੀ।
ਲੋਚਨਾਂ ਨਾਲ, ਨੇਤਰਾਂ ਨਾਲ ਲੋਕ ਪਰਲੋਕ ਦਾ ਗਿਆਨ ਕੁਝ ਨਹੀਂ ਸੁਝਦਾ, ਮਨ ਬੁੱਧ ਰੂਪੀ ਨੇਤਰਾਂ 'ਚ ਵਿਚਾਰ ਰੂਪੀ ਨਿਗਾਹ ਨਹੀਂ ਹੈ ਉਹਨਾਂ ਦੇ।
ਵਿਖਿਆ ਮਹਿ ਕਿਨਹੀ ਤ੍ਰਿਪਤ ਨਾ ਪਾਈ।
ਸੱਚੇ ਪਾਤਸ਼ਾਹ ਕਹਿੰਦੇ ਨੇ ਵਿਸ਼ਿਆ ਮਾਇਆ ਵਿੱਚ ਕਿਸੇ ਨੂੰ ਪੁਰਖ ਨੂੰ ਵੀ ਤ੍ਰਿਪਤੀ ਨਹੀਂ ਪਾਈ, ਰੱਜ ਨਹੀਂ ਕਿਸੇ ਨੂੰ ਵੀ ਆਇਆ ਹੈ।
ਜਿਉ ਪਾਵਕ ਈਂਧਨ ਨਹੀਂ ਧਰਾਪੈ,
ਜਿਸ ਪ੍ਰਕਾਰ ਪਾਵਕ ਅਗਨੀ ਜਿਹੜੀ ਹੈ ਇਹ ਲੱਕੜਾਂ ਕਰਕੇ ਧਰਾਪਾ ਰਲਦੀ ਨਹੀਂ, ਤ੍ਰਿਪਤ ਨਹੀਂ ਹੁੰਦੀ।
ਸਭ ਕੀ ਨਿਆਈ ਸੋਏ।
ਲੱਖਾਂ ਕਰੋੜਾਂ ਭਾਰ ਲੱਕੜਾਂ ਦੇ ਨੂੰ ਸਾਰੇ ਨੂੰ ਸੁਆਹ ਕਰੀ ਜਾਂਦੀ ਹੈ, ਤ੍ਰਿਪਤ ਨਹੀਂ ਹੁੰਦੀ ਹੈ।
ਬਿਨ ਹਰ ਕਹਾ ਅਘਾਈ।
ਇਸ ਪ੍ਰਕਾਰ ਤ੍ਰਿਸ਼ਨਾਲੂ ਆਦਮੀ ਜਿਹੜਾ ਪਦਾਰਥਾਂ ਕਰਕੇ ਤ੍ਰਿਪਤ ਨਹੀਂ ਹੁੰਦਾ। ਜਿਵੇਂ ਲੱਕੜਾਂ ਨੂੰ ਸਾੜ ਕੇ ਅੱਗ ਨਹੀਂ ਤ੍ਰਿਪਤ ਹੁੰਦੀ, ਇਸੇ ਪ੍ਰਕਾਰ ਵਕਾਰੀ ਆਦਮੀ ਪਦਾਰਥਾਂ ਨੂੰ, ਵਿਸ਼ਿਆਂ ਨੂੰ ਭੋਗ ਭੋਗ ਕੇ ਤ੍ਰਿਸ਼ਨਾ ਨਹੀਂ ਉਹਨਾਂ ਨਿਵਰਤ ਨਹੀਂ ਹੁੰਦੀ।
ਬਿਨ ਹਰ ਕਹਾ ਅਘਾਈ।
ਪਰਮੇਸ਼ਰ ਦੇ ਨਾਮ ਤੋਂ ਬਿਨਾਂ ਕਿੱਥੇ ਤ੍ਰਿਪਤੀ ਆਉਣੀ ਹੈ, ਕਿਤੇ ਰੱਜ ਨਹੀਂ ਆਵੇਗਾ। ਸਭ ਭੁੱਖੇ ਹੀ ਮਰਦੇ ਦੇਖੀ ਦੇ ਹਨ। ਇੰਦਰ ਵਰਗਿਆਂ ਨੇ ਗੌਤਮ ਦੇ ਘਰ ਜਾ ਕੇ ਸਰਾਫ ਲੈ ਕੇ ਹਜ਼ਾਰਾਂ ਭਗਾਂ ਹੋ ਗਈਆਂ, ਕੋਹੜੀ ਹੋ ਗਿਆ। ਮਾਨਸਰੋਵਰ ਦੇ ਕੌਲਾਂ ਦੇ ਬਗੀਚੇ ਜਾ ਕੇ ਲੁਕਿਆ। ਸ਼ਿਵ ਜੀ ਨੂੰ ਡਮਰੂ ਵਜਾ ਕੇ ਕਿਹਾ, ਵਾਹ ਵਾਹ, ਤੂੰ ਮੈਨੂੰ ਮਸ਼ਕਰੀ ਕਰਦਾ ਸੀ ਤੇ ਤੂੰ ਭਿਆਨਕ ਰੂਪ ਧਾਰਿਆ ਹੋਇਆ ਹੈ, ਹੁਣ ਅੱਜ ਤੇਰੀ ਗੱਲ ਬਣੀ ਹੈ। ਫਿਰ ਬ੍ਰਿਹਸਪਤ ਨੂੰ ਤਰਸ ਕਰਕੇ ਆ ਕੇ ਰਾਮ ਰਾਮ ਦਾ ਸ਼ਬਦ ਉਚਾਰਨ ਕੀਤਾ ਤੇ ਉਹਦੀਆਂ ਹਜ਼ਾਰਾਂ ਜਿਹੜੀਆਂ ਭਗਾਂ ਸੀ ਉਹ ਨੇਤਰ ਬਣੇ। ਫਿਰ ਸਵਰਗ ਵਿੱਚ ਆਇਆ ਸ਼ਰਮ ਦਾ ਮਾਰਿਆ ਹੋਇਆ। ਇਹੀ ਜੀ ਹਾਲਤ ਹੁੰਦੀ ਹੈ, ਬਿਨਾਂ ਪਰਮੇਸ਼ਰ ਦੇ ਨਾਮ ਤੋਂ ਕਿੱਥੇ ਰੱਜ ਆਉਣਾ ਹੈ। ਇੰਦਰ ਦੀਆਂ ਘਰਤਾਚੀ ਵਰਗੀਆਂ ਅਤੇ ਉਰਵਸ਼ੀ ਵਰਗੀਆਂ, ਰੰਭਾ ਵਰਗੀਆਂ ਸੱਠ ਪੱਛਿਆਂ ਚੜ੍ਹਦੇ ਚੜ੍ਹਦੇ ਰੂਪ ਵਾਲੀਆਂ ਸੀ, ਪਰ ਫੇਰ ਵੀ ਗੌਤਮ ਦੇ ਘਰ ਜਾ ਕੇ ਸਰਾਫ ਲੈ ਲਿਆ।
ਰਹਾਉ। ਦਿਨ ਦਿਨ ਕਰਤ ਭੋਜਨ ਬਹੁ ਬਿੰਜਨ।
ਇਸੇ ਪ੍ਰਕਾਰ ਦਿਨ ਬ ਦਿਨ ਸਾਧ ਸੰਗਤ ਜੀ ਭੋਜਨ ਕਰਦੇ ਹਨਗੇ, ਅਨੇਕ ਪ੍ਰਕਾਰ ਦੇ ਟੀ ਪਾਰਟੀਆਂ ਕਰਦੇ ਆ, ਕਦੇ ਕਿਸੇ ਪ੍ਰਕਾਰ ਦੀ, ਕਦੇ ਬੱਕਰੇ ਬਣਾ ਲਏ, ਕਦੇ ਛਤਰੇ ਬਣਾ ਲਏ, ਕਦੇ ਪ੍ਰੀਤੀ ਭੋਜਨ ਮਿੱਠੇ ਬਣਾ ਲਏ। ਇਸ ਪ੍ਰਕਾਰ ਅਨੇਕ ਪ੍ਰਕਾਰ ਦੇ ਭੋਜਨ ਕਰਦੇ ਹਨ ਮਾਸ ਆਦਿਕਾਂ ਦੇ, ਤੇ ਬਹੁਤ ਵਿੰਜਨ ਮਿੱਠੇ ਆਦਿਕ ਮਠਿਆਈਆਂ ਦੇ ਬਹੁਤ ਸਾਰੇ ਕਰਦੇ ਹਨ।
ਤਾ ਕੀ ਮਿਟੈ ਨਾ ਭੂਖਾ।
ਉਹਨਾਂ ਪਦਾਰਥਾਂ ਦੇ ਖਾਣ ਵਾਲਿਆਂ ਦੀ ਕਿਹੜੀ ਭੁੱਖ ਮਿਟ ਜਾਂਦੀ ਹੈ? ਹਰ ਵਕਤ ਫੇਰ ਵੀ ਭੁੱਖ ਇੱਛਾ ਬਣੀ ਰਹਿੰਦੀ, ਮਿਟਦੀ ਨਹੀਂ ਹੈ।
ਉਦਮ ਕਰੈ ਸੁਆਨ ਕੀ ਨਿਆਈ।
ਫਿਰ ਵਕਾਰੀ ਆਦਮੀ ਵੀ ਐਵੇਂ ਸੜਦੇ ਰਹਿੰਦੇ ਹਨ, ਜਿਵੇਂ ਕੁੱਤੇ ਦਾ ਸੁਭਾਅ ਹੈ, ਕੁੱਤੀ ਸੋ ਕੁੱਤੀ ਧਾਂਤ।
ਚਾਰੇ ਕੁੰਟਾ ਘੋਖਾ।
ਇਸੇ ਪ੍ਰਕਾਰ ਕੁੱਤੇ ਦੀ ਨਿਆਈ ਸਾਧ ਸੰਗਤ ਜੀ, ਉਹ ਮਾਇਆ ਰੂਪੀ ਕੁੱਤੀ ਦੇ ਮਗਰ ਦੌੜਦੇ ਫਿਰਦੇ ਰਹਿੰਦੇ ਹੈ। ਚਾਰੇ ਕੁੰਟ ਧਰ ਉੱਤਰ ਦੱਖਣ ਪੂਰਬ ਪੱਛਮ, ਔਰ ਜੋ ਘੋਖਾ ਖੋਜਦੇ ਰਹਿੰਦੇ ਕਿਤੋਂ ਵੀ ਪ੍ਰਾਪਤ ਹੋਵੇ ਪਦਾਰਥ ਮੈਨੂੰ।
ਕਾਮਵੰਤ ਕਾਮੀ ਬਹੁ ਨਾਰੀ।
ਇਸ ਪ੍ਰਕਾਰ ਦੀ ਹਾਲਤ ਹੈ, ਕਿਤੋਂ ਵੀ ਪਦਾਰਥ ਨਹੀਂ ਪ੍ਰਾਪਤ ਹੁੰਦੇ। ਉਹ ਹਰ ਵਕਤ ਤ੍ਰਿਪਤੀ ਜੋਗੇ ਨਹੀਂ ਪੂਰਨ ਹੁੰਦੇ। ਸਮੇਰ ਪਰਬਤ ਦੀ ਰੱਤੀ ਦੀ ਨਿਆਈ ਪ੍ਰਤੀਤ ਹੁੰਦਾ ਲੋਭੀ ਆਦਮੀ ਨੂੰ, ਤ੍ਰਿਸ਼ਨਾਲੂ ਨੂੰ।
ਕਾਮਵੰਤ ਕਾਮੀ ਬਹੁ
ਚੌਹਾਂ ਕੁੰਟਾਂ ਦੇ ਪਦਾਰਥਾਂ ਦੇ ਖੋਜ ਵਿੱਚ ਲੱਗੇ ਰਹਿੰਦੇ ਨੇ, ਕਿਤੋਂ ਪ੍ਰਾਪਤ ਹੋਣ ਢੂੰਡ 'ਚ ਲੱਗੇ ਹੋਏ ਹੈ।
ਕਾਮਵੰਤ ਕਾਮੀ ਬਹੁ ਨਾਰੀ।
ਨਾ ਉੱਤਰ ਦੇ ਪਦਾਰਥਾਂ ਨਾਲ, ਦੱਖਣ ਦੇ ਪਦਾਰਥਾਂ ਨਾਲ, ਨਾ ਸਾਧ ਸੰਗਤ ਜੀ ਪਹਾੜ ਦੇ ਪਦਾਰਥਾਂ ਨਾਲ, ਨਾ ਪੂਰਬ ਦੇ ਪਦਾਰਥਾਂ ਨਾਲ ਰੱਜਦੇ ਨਹੀਂ। ਚਾਰੇ ਕੁੰਟਾਂ ਨੂੰ ਇਸ ਪ੍ਰਕਾਰ ਘੋਖਾ ਖੋਜਦੇ ਰਹਿੰਦੇ, ਪੜਤਾਲ ਕਰਦੇ ਰਹਿੰਦੇ ਹਨ। ਵੇਖਿਆ ਚੌਹਾਂ ਕੁੰਟਾਂ ਦੇ ਜੀਆਂ ਦੇ ਤਾਈਂ, ਸੋ ਜਿਵੇਂ ਅਗਨੀ ਨਹੀਂ ਤ੍ਰਿਪਤ ਹੁੰਦੀ, ਇਸ ਪ੍ਰਕਾਰ ਦੇ ਚਿੱਤ ਤ੍ਰਿਪਤ ਨਹੀਂ ਹੁੰਦੇ ਹਨ।
ਕਾਮਵੰਤ ਕਾਮੀ ਬਹੁ ਨਾਰੀ।
ਜਿਹੜੇ ਕਾਮੀ ਆਦਮੀ ਹੈ, ਬਹੁਤ ਇਸਤਰੀਆਂ ਦੇ ਕਾਮਨਾ ਵਾਲੇ ਹੋਏ ਹੋਏ ਹਨ।
ਪਰ ਗ੍ਰਹਿ ਜੋਹ ਨਾ ਚੂਕੈ।
ਭਾਵੇਂ ਘਰ 'ਚ ਸੋਹਣੇ ਰੂਪ ਵਾਲੀਆਂ ਇਸਤਰੀਆਂ ਹੋਣ, ਲਾਇਕ ਹੋਣ, ਜੀਵਨ ਵਾਲੀਆਂ ਹੋਣ, ਪਰ ਫੇਰ ਵੀ ਬਗਾਨਾ ਖੋਰ ਹੀ ਜਿਵੇਂ ਚੰਗਾ ਲੱਗਦਾ ਹੈ। ਇਸ ਪ੍ਰਕਾਰ ਪਰਾਏ ਘਰਾਂ ਦੇ ਜਿਹੜੀ ਜੋਹਣ ਤੱਕਣੀ ਹੈ, ਇਹ ਚੱਕੀ ਨਹੀਂ ਜਾਂਦੀ, ਫੇਰ ਵੀ ਪਰਾਏ ਘਰਾਂ ਵੱਲ ਵਕਾਰੀ ਆਦਮੀ ਦੇਖਦੇ ਹੀ ਰਹਿੰਦੇ ਹੈ। ਆਪਦੇ ਘਰ 'ਚ ਭਾਵੇਂ ਸੁੰਦਰ ਸਰੂਪ ਵਾਲੀਆਂ ਇਸਤਰੀਆਂ ਹੋਣ, ਸੁੰਦਰ ਨਾਰੀ ਅਨਕ ਪ੍ਰਕਾਰੀ, ਸੋ ਇਸ ਪ੍ਰਕਾਰ ਪਰਗ੍ਰਹਿ ਵਕਾਰੀ, ਫੇਰ ਵੀ ਪਰਾਏ ਘਰਾਂ 'ਚ ਵਕਾਰ ਭੋਗਣਾ ਚਾਹੁੰਦਾ ਹੈ। ਇਸ ਪ੍ਰਕਾਰ ਦੀ ਬੁਰਿਆਈ ਹੈ ਪੁਰਖ ਦੇ ਅੰਦਰ।
ਦਿਨ ਪ੍ਰਤ ਕਰੈ ਕਰੈ ਪਛਤਾਪੈ।
ਦਿਨ ਬ ਦਿਨ ਵਿਚਾਰ ਕਰਦਾ ਉਹਨਾਂ ਦੇ ਨਾਲ, ਫਿਰ ਪਛਤਾਪਾ ਪਛਤਾਵਾ ਕਰਦਾ ਕਿ ਮੈਨੂੰ ਨਰਕ 'ਚ ਪਾਇਆ। ਤਬ ਥੰਮ ਗੱਲ ਆਏ, ਮਹਾਰਾਜ ਦੀ ਆਗਿਆ ਹੈ, ਤਾਂ ਪਾ ਕੇ ਥੰਮ ਤੱਤੇ ਕਰਕੇ ਉਹਨਾਂ ਦੇ ਨਾਲ ਗਲ ਚੰਬੇੜਿਆ ਜਾਏਗਾ, ਇਸ ਪ੍ਰਕਾਰ ਦਾ ਦੰਡ ਮਿਲੇਗਾ। ਰੇ ਨਰ ਪਾਇ ਕਾ ਕਾਇ ਪਰਗ੍ਰਹਿ ਜਾਏ, ਕੁਚਲ ਕਠੋਰ ਕਾਮ ਗਰਦਬ ਤੁਮ ਨਹੀਂ ਸੁਣਿਓ ਧਰਮ ਰਾਏ। ਕਿਉਂ ਦਿਨ ਬ ਦਿਨ ਕਰਦਾ ਵੀ ਇਹ ਵਿਸ਼ੇ ਭੋਗਦਾ ਵੀ ਹੈ, ਫਿਰ ਮਗਰੋਂ ਪਛਤਾਵਾ ਕਰਦਾ ਹੈ।
ਸੋਗ ਲੋਭ ਮਹਿ ਸੂਕੈ।
ਅਤੇ ਜੇ ਨਾ ਵਿਸ਼ੇ ਪ੍ਰਾਪਤ ਹੋਣ ਤਾਂ ਸੋਗ 'ਚ ਸੁੱਕਿਆ ਰਹਿੰਦਾ ਹੈ।
ਅਤੇ ਜੇ ਲੋਭ ਪ੍ਰਾਪਤ ਵੀ ਹੋ ਜਾਣ ਵਿਸ਼ੇ, ਤੇ ਫਿਰ ਲੋਭ ਦੇ ਵਿੱਚ ਸੁਕਾਰੇ ਮਾਰਦਾ, ਹੰਕਾਰ ਕਰਦਾ ਹੈ।
ਹਰ ਹਰ ਨਾਮ ਅਪਾਰ ਅਮੂਲਾ।
ਇਉਂ ਭਾਈ ਕਿਸੇ ਨੂੰ ਰੱਜ ਨਹੀਂ ਆਉਂਦਾ, ਨਾ ਵਿਸ਼ੇ ਭੋਗਣ 'ਚ, ਨਾ ਖਾਣ 'ਚ, ਨਾ ਪਦਾਰਥਾਂ ਦੇ ਜੋੜਨ 'ਚ ਕਦੇ ਕੋਈ ਤ੍ਰਿਪਤ ਨਹੀਂ ਹੋਇਆ ਹੈ। ਸਾਹਿਬ ਕਹਿੰਦੇ ਹਨ ਤ੍ਰਿਪਤੀ ਵਾਸਤੇ ਤਾਂ
ਹਰ ਹਰ ਨਾਮ ਅਪਾਰ ਅਮੂਲਾ।
ਹਰੀ ਅਕਾਲ ਪੁਰਖ ਦਾ ਨਾਮ ਜਿਹੜਾ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਹੈ, ਉਹ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਅਮੋਲਕ ਹੈ।
ਅੰਮ੍ਰਿਤ ਏਕ ਨਿਧਾਨਾ।
ਇਹ ਇੱਕ ਅੰਮ੍ਰਿਤ ਦਾ ਖਜ਼ਾਨਾ ਹੈ ਮਹਾਰਾਜ ਸਾਹਿਬ ਜੀ ਦਾ ਅੰਮ੍ਰਿਤ ਨਾਮ ਜੋ ਹੈ।
ਸੂਖ ਸਹਿਜ ਆਨੰਦ ਸੰਤਨ ਕੈ।
ਅਚੁੱਤ ਸੁਖ ਰੂਪ ਜੋ ਪਰਮੇਸ਼ਰ ਹੈ, ਉਹਦਾ ਆਨੰਦ ਸੰਤਾਂ ਦੇ ਸਹਿਜੇ ਹੀ ਪ੍ਰਾਪਤ ਹੈ।
ਨਾਨਕ ਗੁਰ ਤੇ ਜਾਣਾ।
ਸੁਖ ਸਰੂਪ ਜੋ ਬ੍ਰਹਮ ਹੈ, ਉਹਦਾ ਸਹਿਜ ਗਿਆਨ ਕਰਕੇ ਉਹਦਾ ਆਨੰਦ ਹੁੰਦਾ ਹੈ, ਉਹ ਸੰਤਾਂ ਦੇ ਤਾਂ ਹੀ ਪ੍ਰਾਪਤ ਹੈ।
ਨਾਨਕ ਗੁਰ ਤੇ ਜਾਣਾ।
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਅਸੀਂ ਵੀ ਗੁਰਾਂ ਤੋਂ ਜਾਣਿਆ ਹੈ, ਜਿਵੇਂ ਸੰਤਾਂ ਭਗਤਾਂ ਨੂੰ ਮਹਾਰਾਜ ਨੇ ਬਖਸ਼ਿਆ ਆਨੰਦ, ਇਵੇਂ ਸਾਨੂੰ ਵੀ ਇਹ ਬਖਸ਼ਿਸ਼ ਕੀਤੀ ਹੈ। ਇਹਨਾਂ ਪਦਾਰਥਾਂ ਕਰਕੇ ਕੋਈ ਰੱਜਿਆ ਨਹੀਂ, ਭੋਗਾਂ ਕਰਕੇ ਕੋਈ ਰੱਜਿਆ ਨਹੀਂ, ਅਤੇ ਮਾਇਆ ਜੋੜ ਕੇ ਕੋਈ ਰੱਜਿਆ ਨਹੀਂ। ਸਾਧ ਸੰਗਤ ਦੀ ਕਿਰਪਾ ਕਰਕੇ, ਸਰੂਪ ਦੇ ਗਿਆਨ ਕਰਕੇ ਸੰਤਾਂ ਦੇ ਅੰਦਰ ਜੋ ਆਨੰਦ ਸਰੂਪ ਹੈ, ਉਹ ਗੁਰਾਂ ਦੁਆਰਾ ਗੁਰੂ ਸਾਹਿਬ ਜੀ ਕਹਿੰਦੇ ਜਾਣਿਆ ਹੈ।
ਧਨਾਸਰੀ ਮਹੱਲਾ ਪੰਜਵਾ। ਲਵੈ ਨਾ ਲਾਗਨ ਕਉ ਹੈ ਕਛੂਐ।
ਜੋ ਸਤਿਗੁਰਾਂ ਦੁਆਰਾ ਪਰਮੇਸ਼ਰ ਦੇ ਨਾਮ ਦਾ ਆਨੰਦ ਪ੍ਰਾਪਤ ਕੀਤਾ ਹੈ, ਜਾਂ ਕੋ ਆਇਓ ਏਕ ਰਸਾ, ਉਸ ਆਨੰਦ ਦੇ ਲਵਾ ਬਰਾਬਰ ਜੇ ਕਿਸੇ ਨੂੰ ਲਾਈਏ ਨਾ ਆਨੰਦ ਨੂੰ, ਬ੍ਰਹਮ ਲੋਕ ਦੇ ਭੋਗਾਂ ਨੂੰ, ਸਵਰਗ ਲੋਕ ਦੇ ਸੁੱਖਾਂ ਨੂੰ, ਮਾਤ ਲੋਕ ਦੇ ਸੁੱਖਾਂ ਨੂੰ, ਉਹ ਸੁਖ ਨਾਮ ਸੁਖ ਦੇ ਬਰਾਬਰ ਲਵਾ ਬਰਾਬਰ ਲੱਗਣ ਵਾਸਤੇ ਕੋਈ ਪਦਾਰਥ ਨਹੀਂ, ਤੁਲ ਨਹੀਂ ਹੈ, ਨਾਮ ਤੁਲ ਕਛ ਅਵਰ ਨ ਹੋਏ।
ਜਾ ਕਉ ਫਿਰ ਇਹੋ ਧਾਵੈ।
ਐਸਾ ਮਨ ਸੰਤੋਖੀ ਹੋ ਜਾਂਦਾ ਨਾਮ ਦੇ ਰਸ ਕਰਕੇ। ਮਹਾਰਾਜ ਦੇ ਨਾਮ ਦੇ ਬਰਾਬਰ ਲੱਗਣ ਵਾਲੀ ਕੋਈ ਵਸਤੂ ਨਹੀਂ। ਜਿਹਨੂੰ ਅੰਮ੍ਰਿਤ ਰਸ ਮਿਲ ਜਾਵੇ ਉਹ ਫਿੱਕੇ ਗਲ ਘੋਟੂ ਬੇਰ ਕਾਹਨੂੰ ਖਾਂਦਾ ਫਿਰੇਗਾ। ਇਸ ਪ੍ਰਕਾਰ ਜਿਸ ਵਾਸਤੇ ਮੁੜ ਕੇ ਦੌੜਦਾ ਫਿਰੇ, ਇਹੀ ਜੀ ਕੋਈ ਚੀਜ਼ ਨਹੀਂ ਮਹਾਰਾਜ ਦੇ ਨਾਮ ਦੇ ਸਰਸ ਜਿਸ ਨੂੰ ਪਾ ਕੇ ਫਿਰ ਅਜੇ ਭੁੱਖ ਕੋਈ ਰਹਿ ਜਾਵੇ, ਪੂਰਨ ਤ੍ਰਿਪਤ ਹੋ ਜਾਂਦੇ ਹਨ।
ਜਾ ਕਉ ਗੁਰ ਦੀਨੋ ਇਹੋ ਅੰਮ੍ਰਿਤ।
ਸਤਿਗੁਰੂ ਸਾਹਿਬ ਜੀ ਨੇ ਜਿਨ੍ਹਾਂ ਨੂੰ ਇਹ ਅੰਮ੍ਰਿਤ ਨਾਮ ਦੀ ਦਾਤ ਦੇ ਦਿੱਤੀ ਹੈ, ਇਹ ਉਹ ਆਨੰਦ ਪੇਖ ਪੇਖ ਮਨ ਮੈਂ ਹੈਰਾਨੈ, ਜਿਨ ਰਸ ਜਿਹ ਰਸ ਆਇਆ ਸੋਈ ਜਾਣੈ।
ਤਿਸ ਹੀ ਕਉ ਬਨ ਆਵੈ।
ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਨੇ ਦਿੱਤਾ ਉਹਨਾਂ ਨੂੰ ਇਹ ਆਨੰਦ ਬਣਿਆ ਆਉਂਦਾ, ਦੂਏ ਨੂੰ ਦੱਸਿਆ ਨਹੀਂ ਜਾਂਦਾ ਹੈ।
ਜਾ ਕਉ ਆਇਓ ਏਕ ਰਸਾ।
ਜਿਨ੍ਹਾਂ ਦੇ ਤਾਂ ਇੱਕ ਅਕਾਲ ਪੁਰਖ ਦਾ ਰਸ ਆਨੰਦ ਪ੍ਰਾਪਤ ਹੋਇਆ ਇੱਕ ਰਸ,
ਖਾਨ ਪਾਨ ਆਨ ਨਹੀਂ ਖੁਧਿਆ,
ਉਹਨੂੰ ਕਿਸੇ ਭੋਜਨਾਂ ਦੇ ਖਾਣ ਦੀ, ਕੋਈ ਸ਼ਰਾਬ ਆਦਿਕਾਂ ਦੇ ਜਾਂ ਪਾਨ ਆਦਿਕਾਂ ਦੇ ਚੱਬਣ ਦੀ ਜਾਂ ਪਾਨ ਪੀਣ ਆਦਿਕਾਂ ਦੀ, ਰਸਾਂ ਕਸਾਂ ਦੇ ਪੀਣ ਦੀ, ਹੋਰ ਖਾਣ ਦੀ ਕਿਸੇ ਪ੍ਰਕਾਰ ਦੀ ਖੁਦਿਆ ਭੁੱਖ ਨਹੀਂ ਰਹਿ ਗਈ ਕਿਸੇ ਪ੍ਰਕਾਰ ਦੀ।
ਤਾ ਕੈ ਚਿਤ ਨਾ ਬਸਾ,
ਦਵਾਇਤ ਵਾਲੀ ਵਿਸ਼ੇ ਭੋਗਣ ਦੀ ਵੀ ਭੁੱਖ ਨਹੀਂ ਹੈ ਉਹਨਾਂ ਦੇ ਅੰਦਰ।
ਤਾ ਕੈ ਚਿਤ ਨਾ ਬਸਾ।
ਉਹਨਾਂ ਦੇ ਚਿੱਤ 'ਚ ਬਸਦੀਆਂ ਹੀ ਨਹੀਂ ਚੀਜ਼ਾਂ, ਸਾਰੀਆਂ ਮਿਟ ਜਾਂਦੀਆਂ ਹਨ। ਤਾਂ ਕਿ ਚਿੱਤ ਨਾ ਬਸਾਂ, ਉਹਨਾਂ ਦੇ ਚਿੱਤ ਵਿੱਚ ਇਹ ਬਸਦੀਆਂ ਨਹੀਂ ਹਨ, ਬਸਦਾ ਹੀ ਨਹੀਂ ਇਹਨਾਂ ਚੀਜ਼ਾਂ, ਸਾਰੀਆਂ ਔਗਣ ਮਿਟ ਗਏ ਹੈ। ਉਹਨਾਂ ਦੇ ਚਿੱਤ ਵਿੱਚ ਨਹੀਂ ਵਾਸ਼ਨਾ ਹੈ ਬਸਦੀ, ਬਸ ਹੋ ਗਿਆ ਸਭ ਕੁਝ ਵਾਸ਼ਨਾ ਵੱਲੋਂ ਚਿੱਤ।
ਰਹਾਉ ਮੌਲਿਓ ਮਨ ਤਨ ਹੋਇਓ ਹਰਿਆ,
ਸਾਧ ਸੰਗਤ ਜੀ ਪ੍ਰਫੁੱਲਤ ਹੋ ਗਿਆ ਉਹਨਾਂ ਦਾ ਮਨ ਸ਼ੁਭ ਗੁਣਾਂ ਦੀ ਫੁਲਵਾੜੀ ਕਰਕੇ, ਤੇ ਤਨ ਵੀ ਮਹਾਰਾਜ ਦੀ ਸੇਵਾ ਭਗਤੀ ਕਰਕੇ ਹਰਾ ਭਰਾ ਪ੍ਰੇਮ ਲਗਨ ਦੇ ਵਿੱਚ ਮਸਤ ਹੋ ਗਿਆ ਹੈ।
ਏਕ ਬੂੰਦ ਜਿਨ ਪਾਈ।
ਜਿਨ੍ਹਾਂ ਨੇ ਅੰਮ੍ਰਿਤ ਦੀ ਬੂੰਦ ਸਤਿਗੁਰੂ ਸਾਹਿਬ ਦੇ ਪਾਸੋਂ ਪ੍ਰਾਪਤ ਕੀਤੀ ਹੈ ਨਾਮ ਦੀ,
ਵਰਨ ਨਾ ਵਰਨ ਨਾ ਸਾਕੋ ਉਸਤਤ ਤਾ ਕੀ,
ਉਹਨਾਂ ਪਿਆਰਿਆਂ ਦੀ ਜਿਹੜੀ ਵਡਿਆਈ ਹੈ ਉਸਤਤ ਹੈ, ਇਹ ਕਥਨ ਨਹੀਂ ਕੀਤੀ ਜਾ ਸਕਦੀ, ਐਡੀ ਪਦਵੀ ਨੂੰ ਪਾਇਆ ਹੈ ਉਹਨਾਂ ਨੇ।
ਕੀਮਤ ਕਹਿਣ ਨਾ ਜਾਈ।
ਅਤੇ ਪਰਮੇਸ਼ਰ ਦੇ ਨਾਮ ਦੀ ਆਨੰਦ ਦੀ ਕੀਮਤ ਨਹੀਂ ਕਹੀ ਜਾ ਸਕਦੀ, ਮੁੱਲ ਨਹੀਂ ਕਿਹਾ ਜਾ ਸਕਦਾ। ਨਾ ਸਵਰਗ ਦਾ ਰਾਜ ਨਾ ਬ੍ਰਹਮ ਲੋਕ ਦੇ ਸੁੱਖ ਕੋਈ ਨਹੀਂ ਹਨ।
ਘਾਲ ਨਾ ਮਿਲਿਓ ਸੇਵ ਨਾ ਮਿਲਿਓ,
ਇਹ ਭਾਈ ਧੂਣੀਆਂ ਦੀ ਤੌਣੇ ਕਰਕੇ, ਜਲ ਧਾਰਾ ਕਰਨੇ ਕਰਕੇ, ਜਾਂ ਵਰਤ ਰੱਖਣੇ ਕਰਕੇ, ਭੁੱਖੇ ਤਿਹਾਏ ਰਹਿਣੇ ਕਰਕੇ, ਜਾਂ ਉਲਟੇ ਲੌਂਕਣੇ ਕਰਕੇ, ਇਆਂ ਜਿਹੀਆਂ ਘਾਲਣਾ ਸਰੀਰ ਦੀਆਂ ਸਕਾਮ ਸਕਾਮੀਆਂ ਆਦਿਕਾਂ ਦੀਆਂ ਸਹਿਤ ਕਾਮਨਾ ਦੇ ਜੋ ਕਮਾਈਆਂ ਕਰਨੀਆਂ, ਸਹਿਤ ਕਾਮਨਾ ਰੂਪੀ ਘਾਲ ਕਮਾਈ ਨਾਲ ਨਹੀਂ ਪਰਮੇਸ਼ਰ ਮਿਲਿਆ ਕਿਸੇ ਨੂੰ।
ਸੇਵ ਨਾ ਮਿਲਿਓ,
ਅਤੇ ਦੇਵੀ ਦੇਵਤਿਆਂ ਦੀ, ਕੋ ਹੰਨੇ ਦੀ, ਕੋ ਬੰਨੇ ਦੀ, ਕੋ ਪਹਾੜਾਂ ਵਾਲੀ ਰੰਨੇ ਦੀ, ਇਹਨਾਂ ਦੀ ਸੇਵਾ ਕਰਕੇ ਵੀ ਕਿਸੇ ਨੂੰ ਨਹੀਂ ਮਿਲਿਆ ਹੈ।
ਮਿਲਿਓ ਆਏ ਅਚਿੰਤਾ।
ਇਹ ਤਾਂ ਭਾਈ ਉਹਨਾਂ ਨੂੰ ਆ ਕੇ ਮਿਲਿਆ ਜਿਨ੍ਹਾਂ ਦਾ ਚਿੰਤਾ ਤੋਂ ਰਹਿਤ ਚਿੱਤ ਹੋ ਗਿਆ, ਸਾਰੀਆਂ ਦੁਨੀਆਂ ਤੋਂ ਰਹਿਤ ਹੋ ਗਏ। ਏਕ ਚਿੱਤ ਜੇ ਇੱਕ ਛਿਨ ਧਿਆਇਓ, ਕਾਲ ਫਾਸ ਕੇ ਵਿੱਚ ਨਾ ਆਇਓ। ਇਹ ਅਚਿੰਤ ਹੋ ਗਏ ਜਿਹੜੇ ਸਾਰੀਆਂ ਚਿੰਤਾ ਤੋਂ ਰਹਿਤ ਹੋ ਗਏ ਹੈ। ਸਰਵ ਚਿੰਤਾ ਦਾ ਭਾਵ ਜਿਹੜਾ ਹੈ ਪਰਮਾਨੰਦ ਦੀ ਪ੍ਰਾਪਤੀ ਹੈ, ਸੰਸਾਰ ਦੁੱਖ ਦੀ ਨਿਵਰਤੀ ਉਹਨਾਂ ਨੂੰ ਆ ਕੇ ਮਿਲਿਆ ਹੈ।
ਜਾ ਕਉ ਦਇਆ ਕਰੀ ਮੇਰਾ ਠਾਕੁਰ,
ਇਹ ਮਹਾਰਾਜ ਅਚਿੰਤ ਪਦਵੀ ਕਿਵੇਂ ਪ੍ਰਾਪਤ ਹੋਈ ਹੈ? ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਦੇ ਤੇ ਮੇਰੇ ਠਾਕੁਰ ਅਕਾਲ ਪੁਰਖ ਨੇ ਦਇਆ ਦ੍ਰਿਸ਼ਟੀ ਕੀਤੀ ਹੈ,
ਤਿਨ ਗੁਰ ਹੈ ਕਮਾਨੋ ਮੰਤਾ।
ਉਹਨਾਂ ਨੂੰ ਭਾਈ ਸਤਿਗੁਰੂ ਸਾਹਿਬ ਦਾ ਵਾਹਿਗੁਰੂ ਗੁਰ ਮੰਤਰ ਹੈ, ਇਸ ਮੰਤਰ ਦੀ ਕਮਾਈ ਕੀਤੀ ਹੈ, ਕਮਾਉਣੇ ਕਰਕੇ ਉਹਨਾਂ ਨੂੰ ਆਨੰਦ ਪ੍ਰਾਪਤ ਹੋਇਆ ਹੈ ਮਹਾਰਾਜ ਦਾ।
ਦੀਨ ਦਇਆਲ ਸਦਾ ਕਿਰਪਾਲਾ,
ਹੇ ਗਰੀਬਾਂ ਤੇ ਦਇਆ ਕਰਨ ਵਾਲੇ ਪਰਮੇਸ਼ਰ, ਪਿਛਲੇ ਯੁੱਗਾਂ 'ਚ ਵੀ ਤੇ ਵਰਤਮਾਨ ਸਮੇਂ 'ਚ ਵੀ ਸਦਾ ਕਿਰਪਾਲੂ ਹੋ ਆਪ,
ਸਰਬ ਜੀਆ ਪ੍ਰਤਪਾਲਾ।
ਅਤੇ ਅੱਗੇ ਆਉਣ ਵਾਲੇ ਸਮੇਂ ਨੂੰ ਵੀ ਸਾਰਿਆਂ ਜੀਆਂ ਦੇ ਤਾਈਂ ਆਪ ਹੀ ਪਾਲਣਾ ਕਰਨ ਵਾਲੇ ਹੋ।
ਓਤ ਪੋਤ ਨਾਨਕ ਸੰਗ ਰਵਿਆ,
ਹੇ ਮਹਾਰਾਜ, ਓਤ ਪੋਤ ਓਤ ਤਾਣੇ ਦਾ ਜਿਵੇਂ ਤਾਣਾ ਜਿਹੜਾ ਪੇਟੇ 'ਚ ਪਰੋਤਾ ਹੁੰਦਾ ਹੈ, ਪੇਟਾ ਜਿਹੜਾ ਤਾਣੇ 'ਚ ਪਰੋਤਾ ਹੁੰਦਾ ਹੈ, ਇਹ ਉਹ ਭਗਤਾਂ 'ਚ ਤੇਰੇ ਭਗਤ ਤੇਰੇ ਵਿੱਚ ਪਰੋਤੇ ਹੋਏ ਹੈ, ਤੂੰ ਉਹਨਾਂ ਦੇ ਵਿੱਚ ਪਰੋਤ ਪਰੋਤਾ ਹੋਇਆ ਹੈ, ਇੱਕ ਰੂਪ ਹੋ ਕੇ ਮਿਲ ਰਿਹਾ ਹੈ ਨਾਲ।
ਜਿਉ ਮਾਤਾ ਬਾਲ ਗੋਪਾਲਾ।
ਜਿਵੇਂ ਮਾਤਾ ਦੇ ਬੱਚੇ, ਮਾਤਾ ਦੇ ਅੰਗਾਂ ਵਿੱਚ ਬੱਚਾ ਜਿਹੜਾ ਗੋਪਾਲ ਛੋਟਾ ਬੱਚਾ ਹੁੰਦਾ ਹੈ, ਉਹਦੇ ਅੰਗ ਮਾਤਾ ਦੇ ਅੰਗਾਂ 'ਚ ਮਿਲੇ ਹੁੰਦੇ ਹੈ, ਤੇ ਮਾਤਾ ਦੇ ਹੱਥ ਆਦਿਕ ਅੰਗ ਜਿਹੜੇ ਹੈ ਉਹ ਬੱਚੇ ਦੀ ਗੋਦ ਤੇ ਲੈ ਕਰਕੇ ਉਹਦੇ ਨਾਲ ਮਿਲੇ ਹੁੰਦੇ ਹੈ। ਇਉਂ ਮਹਾਰਾਜ ਤਾਣੇ ਪੇਟੇ ਵੱਧ ਭਗਤ ਤੇਰੇ ਵਿੱਚ ਮਿਲੇ ਹੋਏ ਹੈ, ਤੂੰ ਭਗਤਾਂ 'ਚ ਮਿਲਿਆ ਹੋਇਆ, ਛੋਟੇ ਬੱਚਿਆਂ ਦੀ ਨਿਆਈ। ਹੇ ਗੋਪਾਲ,
ਧਨਾਸਰੀ ਮਹੱਲਾ ਪੰਜਵਾ। ਬਾਹਰ ਜਾਓ ਗੁਰ ਆਪਣੇ ਉੱਪਰ।
ਬਲਿਹਾਰ ਜਾਈਏ। ਇਹ ਸਤਿਗੁਰੂ ਮਹਾਰਾਜ ਸਾਹਿਬ ਸਾਹਿਬ ਸੰਗਤ ਜੀ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਜਿਸ ਵਕਤ ਪ੍ਰਿਥੀਏ ਨੇ ਈਰਖਾ ਕੀਤੀ ਸੀ, ਸ੍ਰੀ ਅੰਮ੍ਰਿਤਸਰ ਸਾਹਿਬ ਮਹਾਰਾਜ ਜੀ ਤਿਆਗ ਕਰਕੇ ਸੰਗਤਾਂ 'ਚ ਪ੍ਰਚਾਰ ਕਰਨ ਵਾਸਤੇ ਬਾਹਰ ਦੇਸ਼ ਯਾਤਰਾ 'ਚ ਗਏ ਸਨ। ਨਨਕਾਣੇ ਸਾਹਿਬ ਦਾ ਸਥਾਨ ਮਹਾਰਾਜ ਸਾਹਿਬ ਜੀ ਨੇ ਪਛਾਣ ਕੇ ਉੱਥੇ ਗੁਰਦੁਆਰਾ ਸਾਹਿਬ ਬਣਾਇਆ ਤੇ ਗੁਰੂ ਸਾਹਿਬ ਦਾ ਦਰਬਾਰ ਦਾ ਪੂਜਨ ਕੀਤਾ। ਇਉਂ ਗੁਰੂ ਅਰਜਨ ਸਾਹਿਬ ਜੀ ਨਨਕਾਣੇ ਸਾਹਿਬ ਤੋਂ ਫਿਰ ਗੁਰਮੱਦਰੀ ਆਏ। ਮੱਦਰਾਂ ਵਿੱਚ ਭਾਈ ਸੱਚਨ ਸੱਚ ਦੇ ਤਾਈਂ ਨਿਹਾਲ ਕੀਤਾ। ਉੱਥੇ ਭਾਈ ਕਦਾਰੀ ਸੀ, ਕਦਾਰੀ ਨੂੰ ਹਜੀਰਾਂ ਦੀ ਬਿਮਾਰੀ ਸੀ। ਮਹਾਰਾਜ ਸਾਹਿਬ ਬਰਾਜੇ ਹੋਏ ਸੀ ਰਾਤ ਨੂੰ। ਭਾਈ ਗੁਰਦਾਸ ਆਦਿਕ ਸਿੰਘ ਪੰਜ ਮਹਾਰਾਜ ਦੇ ਕਲਿਆਣਾ ਆਦਿਕ ਸਨ। ਇਹ ਕਦਾਰੀ ਦੀਆਂ ਦੇਖ ਕੇ ਰਗਾਂ ਸੁੱਜੀਆਂ ਹੋਈਆਂ। ਭਾਈ ਗੁਰਦਾਸ ਨੇ ਕਿਹਾ ਕਿ ਹੇ ਭਾਈ, ਇਹ ਕੀ ਕਾਰਨ ਹੈ? ਕਹਿਣ ਲੱਗਾ ਜੀ ਹਜੀਰਾਂ ਦੀ ਬਿਮਾਰੀ ਹੈ। ਭਾਈ ਗੁਰਦਾਸ ਜੀ ਕਹਿੰਦੇ ਗੁਰੂ ਸਾਹਿਬ ਅੱਗੇ ਬੇਨਤੀ ਕਰਕੇ ਰੋਗ ਦੀ ਨਿਵਰਤੀ ਕਰ ਲਓ। ਇਹ ਕਹਿਣ ਲੱਗਾ ਭਈ ਇਉਂ ਦੱਸੋ, ਮਾਰਨਾ ਹੋਵੇ ਗਿੱਦੜ ਨੂੰ ਤੇ ਸ਼ੇਰ ਨੂੰ ਮੰਗਾਰਨਾ ਯੋਗ ਨਹੀਂ। ਗੁਰੂ ਮਹਾਰਾਜ ਸਾਹਿਬ ਨੂੰ ਤਾਂ ਕਾਲ ਤੋਂ ਬਚਣ ਵਾਸਤੇ ਸ਼ਰਨ ਲੈਣੀ ਚਾਹੀਦੀ ਹੈ। ਇਹ ਰੋਗ ਵੀ ਸਰੀਰ ਨਾਲ ਨਾਸ ਹੋ ਜਾਣੇ ਹੈ। ਇਹ ਰੋਗਾਂ ਦੀ ਨਿਵਰਤੀ ਵਾਸਤੇ ਗੁਰੂ ਸਾਹਿਬ ਨੂੰ ਕੀ ਅਰਾਧਨਾ ਹੈ? ਸਤਿਗੁਰੂ ਦੀ ਰਜ਼ਾ 'ਚ ਰਹਿਣਾ ਚੰਗਾ ਹੈ। ਭਾਈ ਗੁਰਦਾਸ ਸਾਹਿਬ ਸੁਣ ਕੇ ਕਹਿੰਦਾ ਵੀ ਜੇ ਤੂੰ ਭਾਣਾ ਮੰਨਿਆ ਨਾ ਪੂਰਾ, ਤਾਂ ਮਹਾਰਾਜ ਜੋੜਾ ਪਿਆ ਆਪਦੀਆਂ ਰਗਾਂ ਨਾਲ ਲਾ ਲੈ। ਇਹ ਸੁਣ ਕੇ ਕਦਾਰੀ ਨੇ ਮਹਾਰਾਜ ਸਾਹਿਬ ਦਾ ਜੋੜਾ ਆਪਦੇ ਰਗਾਂ ਨਾਲ ਲਾਇਆ ਤੇ ਉਹਦਾ ਹਜੀਰਾਂ ਦੀ ਬਿਮਾਰੀ ਚੱਕੀ ਗਈ। ਹਜ਼ੂਰ ਉੱਠ ਕੇ ਬੈਠ ਗਏ। ਕਹਿਣ ਲੱਗੇ ਗੁਰੂ ਅਰਜਨ ਸਾਹਿਬ ਪ੍ਰੇਮੀਆਂ, ਇਹ ਜੋੜਾ ਸਾਡਾ ਫਿਰ ਜੇ ਕਿਸੇ ਦੇ ਹਜੀਰਾਂ ਹੋਇਆ ਕਰਨ ਉਹਦੇ ਲਾ ਦਿਆ ਕਰੋ। ਇਹ ਹੁਣ ਤੱਕ ਸਾਧ ਸੰਗਤ ਜੀ ਹਜੀਰਾਂ ਦੀ ਬਿਮਾਰੀ ਉਹ ਮੇਟਦਾ ਹੈ ਜੋੜਾ। ਹੁਣ ਪਟਿਆਲੇ ਦੀ ਰਿਆਸਤ ਵਿੱਚ ਪ੍ਰੇਮੀ ਬਹਾਦਰਗੜ੍ਹ ਦੇ ਕੋਲੇ ਦੋ ਚਾਰ ਮੀਲ ਤੇ ਇੱਕ ਨਗਰ ਹੈ, ਉਸ ਨਗਰ 'ਚੋਂ ਰਹਿੰਦਾ। ਜੋੜਾ ਮਹਾਰਾਜ ਉੱਥੋਂ ਜਦੋਂ ਪਾਕਿਸਤਾਨ ਬਣਿਆ ਇੱਧਰ ਲੈ ਆਏ ਹੈ। ਇੱਕ ਸੋਟਾ ਸੀ, ਉਹ ਮਹਾਰਾਜ ਸਾਹਿਬ ਨੇ ਕਿਹਾ ਜਿਹਦਾ ਸਿਰ ਦੁਖਦਾ ਹੋਵੇ ਉਹਦੇ ਸਿਰ ਦੇ ਉੱਤੇ ਰੱਖਣ ਨਾਲ ਉਹਦੇ ਸਿਰ ਦੀ ਪੀੜ ਹਟ ਜਾਏਗੀ। ਇਸ ਪ੍ਰਕਾਰ ਦੋਵੇਂ ਚੀਜ਼ਾਂ ਸਿੱਖਾਂ ਨੇ ਲੈ ਲਈਆਂ ਸੀ, ਪਰ ਮੱਦਰਾਂ ਵਾਲਿਆਂ ਕੋਲੇ ਜੋੜਾ ਸੀ, ਜਿਹੜੇ ਪੱਤੋ ਗਏ ਸੀ ਉਹਨਾਂ ਨੇ ਮਹਾਰਾਜ ਦੀ ਛਿੱਟੀ ਲੈ ਲਈ ਸੀ। ਉਹਨਾਂ ਦੋਹਾਂ ਦਾ ਇੱਧਰ ਪਾਕਿਸਤਾਨ ਤੋਂ ਆਉਣ ਤੋਂ ਹੁਣ ਇੱਧਰ ਇੱਕੇ ਥਾਂ ਸਥਾਨ ਸੁਣਿਆ ਹੈ, ਪ੍ਰੇਮੀਆਂ ਨੇ ਦੱਸਿਆ ਕਿ ਮਹਾਰਾਜ ਸਾਹਿਬ ਦਾ ਜੋੜਾ ਵੀ ਤੇ ਉਹ ਮਹਾਰਾਜ ਸਾਹਿਬ ਦਾ ਫਤਿਹ ਕਮੈਦ ਵੀ ਦੋਵੇਂ ਸਿੱਖਾਂ ਦੇ ਘਰ ਵਿੱਚ ਹਨਗੇ। ਸੋ ਇਸ ਪ੍ਰਕਾਰ ਸਾਧ ਸੰਗਤ ਜੀ, ਗਰੀਬ ਨਵਾਜ ਅੰਤਰਜਾਮੀ ਰੋਗਾਂ ਦੀ ਨਿਵਰਤੀ ਕਰਨ ਵਾਲੇ ਸਤਿਗੁਰੂ ਜੀ ਜਿਸ ਵਕਤ ਵਿਚਰਦੇ ਹੋਏ ਮਹਾਰਾਜ ਸਾਹਿਬ ਚੋਲੇ ਵਿੱਚ ਆਏ ਹਨ, ਚੋਲੇ ਦਾ ਨਾਮ ਭੈਣੀ ਸੀ। ਇੱਥੋਂ ਦਾ ਨੰਬਰਦਾਰ ਜਿਹੜਾ ਸੀ, ਉਹਦੇ ਘਰ ਵਾਲੀ ਮਾਈ ਨੰਬਰਦਾਰਨੀ ਨੇ ਸੋਚਿਆ ਕਿ ਗੁਰੂ ਮਹਾਰਾਜ ਸਾਹਿਬ ਪਰਿਵਾਰ ਸਮੇਤ ਆਏ ਹੈ, ਸਤਿਗੁਰੂ ਲੰਗਰ ਬਣਦੇ ਨੂੰ ਸਾਰੇ ਸੰਗਤਾਂ ਨੂੰ ਚਿਰ ਲੱਗ ਜੂ, ਮੈਂ ਮਹਾਰਾਜ ਵਾਸਤੇ ਇਉਂ ਕਰਾਂ ਕਿ ਪ੍ਰਸ਼ਾਦਾ ਚੂਰੀ ਬਣਾ ਕੇ ਲੈ ਜਾਉ, ਪੰਜਾਂ ਸਿੱਖਾਂ ਦਾ ਪ੍ਰਸ਼ਾਦਾ। ਮਾਈ ਨੇ ਚੂਰੀ ਕੁੱਟ ਕੇ ਵਿੱਚ ਘਿਓ ਪਾ ਕੇ ਖੰਡ ਪਾ ਕੇ ਪ੍ਰਸਾਦੇ ਸੋਹਣੇ ਚੂਰੀ ਕੁੱਟ ਕੇ ਇੱਕ ਵੱਡਾ ਭਾਰਾ ਛੰਨਾ ਭਰ ਕੇ ਮਹਾਰਾਜ ਦੇ ਪਾਸ ਚੋਲੇ ਸਾਹਿਬ ਜੋ ਗੁਰੂ ਸਾਹਿਬ ਦਾ ਸਥਾਨ ਬਣਿਆ ਹੋਇਆ ਯਾਦਗਾਰ, ਉੱਥੇ ਲੈ ਕੇ ਆਈ। ਇਹ ਲੰਗਰ ਵਾਲੇ ਥਾਂ ਨੰਬਰਦਾਰ ਦਾ ਘਰ ਸੀ ਜਿੱਥੇ ਲੰਗਰ ਹੈ, ਉੱਥੇ ਮਾਤਾ ਗੰਗਾ ਜੀ ਦੇ ਨਿਵਾਸ ਵਾਲਾ ਹੁਣ ਮੰਜੀ ਸਾਹਿਬ ਬਣਿਆ ਹੋਇਆ ਹੈ, ਮਾਤਾ ਜੀ ਨੂੰ ਘਰ ਲੈ ਗਏ ਸਨ। ਉਸ ਵਕਤ ਸਾਧ ਸੰਗਤ ਜੀ ਗੁਰੂ ਸਾਹਿਬ ਜੀ ਦੇ ਹਜ਼ੂਰ ਮਾਈ ਜੋ ਲੈ ਕੇ ਆਈ, ਮਹਾਰਾਜ ਕਹਿੰਦੇ ਮਾਤਾ ਕੀ ਲੈ ਕੇ ਆਈ ਹੈ? ਕਹਿਣ ਲੱਗੀ ਜੀ ਮਹਾਰਾਜ ਦਿਨ ਲੰਗਰ ਚਾਹ ਬਣਦੇ ਨੂੰ ਵੱਡਾ ਆ ਜੂਗਾ, ਆਪ ਵਾਸਤੇ ਕੋਈ ਚੋਲਾ ਬਣਾ ਕੇ ਲਿਆਈ ਹੈ। ਇਹ ਚੋਲਾ ਚੂਰੀ ਕੁੱਟ ਕੇ ਲਿਆਉਣ ਦਾ ਨਾਮ ਹੈ, ਖੰਡ ਤੇ ਘਿਓ ਜਿਸ ਵਿੱਚ ਪਾ ਕੇ ਕੁੱਟੀ ਜਾਵੇ। ਗੁਰੂ ਸਾਹਿਬ ਨੇ ਕਿਹਾ ਮਾਤਾ ਅਸੀਂ ਤਾਂ ਮਹਾਰਾਜ ਨਾਮ ਕਰਕੇ ਤ੍ਰਿਪਤ ਹੈ, ਅਸੀਂ ਤਾਂ ਸਦਾ ਇਹ ਚੋਲਾ ਛਕ ਰਹੇ ਹਾਂ। ਇਹ ਬਚਨ ਕੀਤੇ ਸ਼ਬਦ ਉਸ ਵੇਲੇ ਉਚਾਰਿਆ। ਇੱਕ ਆਸਾ ਚਾਹੁੰਦਾ ਇਹ ਨਾਨਕ ਕੀਨੋ ਚੋਲਾ, ਇੱਕ ਇਹ ਹੈ ਸ਼ਬਦ ਸਾਧ ਸੰਗਤ ਜੀ। ਇਹ ਗੁਰੂ ਸਾਹਿਬ ਨੇ ਸ਼ਬਦ ਉਚਾਰਨ ਕੀਤੇ ਹਨ ਤੇ ਉਸ ਮਾਤਾ ਦੇ ਤਾਂ ਹੀ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕਰਕੇ ਉਹ ਨੰਬਰਦਾਰ ਨੂੰ ਕਿਹਾ ਇਹ ਨਗਰ ਦਾ ਨਾਮ ਭਾਈ ਤੋਂ ਚੋਲਾ ਸਾਹਿਬ ਹੋ ਗਿਆ। ਇਹ ਕਹਿੰਦੇ ਮਹਾਰਾਜ ਇਹ ਟਕੇ ਤਾਰਾਂਗੇ ਕੀ ਹਾਲ ਹੋਵੇਗਾ? ਮਹਾਰਾਜ ਨੇ ਕਿਹਾ ਬਈ ਉੱਥੇ ਜਾ ਕੇ ਚੋਲਾ ਸਾਹਿਬ ਹੀ ਕਿਹੋ। ਇਵੇਂ ਜਦੋਂ ਜਾ ਕੇ ਕਿਹਾ ਟਕੇ ਤਾਰਨ ਗਏ ਦਿੱਲੀ ਤੇ ਉਸ ਵੇਲੇ ਚੋਲਾ ਕਿਹਾ, ਉਸ ਵੇਲੇ ਸਾਰੇ ਲੋਕ ਹੈਰਾਨ ਹੋ ਗਏ, ਤੁਸੀਂ ਤਾਂ ਭੈਣੀ ਦੇ ਪੈ ਚੋਂ। ਉਹਨਾਂ ਕਹਿੰਦੀ ਚੋਲਾ ਸਾਹਿਬ ਹੈ। ਜਦੋਂ ਦਫ਼ਤਰ ਵੇਖੇ ਸਾਰੇ ਦਫ਼ਤਰਾਂ ਚੋਲਾ ਸਾਹਿਬ ਲਿਖਿਆ ਵੇਖਿਆ। ਜਹਾਂਗੀਰ ਦੇ ਪੁੱਛਣ ਤੋਂ ਕਿ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਬਚਨ ਕੀਤੇ ਹੈ, ਸੁਣ ਕੇ ਸਿਰ ਝੁਕਾਇਆ ਉਸਨੇ ਕਿ ਧੰਨ ਗੁਰੂ ਮਹਾਰਾਜ ਜੋ ਚਾਹਣ ਕਰ ਸਕਦੇ ਹੈ।
ਇਸ ਪ੍ਰਕਾਰ ਚੋਹਲਾ ਇਸ ਨਗਰ ਦਾ ਨਾਮ ਕੀਤਾ ਸੀ। ਮਹਾਰਾਜ ਗੁਰੂ ਅਰਜਨ ਸਾਹਿਬ ਜੀ ਬੈਠਣ ਦੇ ਚੋਹਲਾ ਦੀਵਾਨ 'ਚ ਕਿਹਾ। ਉਸ ਵੇਲੇ ਜ਼ਿਮੀਂਦਾਰ ਕਹਿੰਦਾ ਕਿ ਮਹਾਰਾਜ ਤਾਂ ਭੈਣੀ ਹੈ, ਚੋਹਲਾ ਨਹੀਂ ਹੈ। ਮਹਾਰਾਜ ਸਾਹਿਬ ਨੇ ਕਿਹਾ ਨਹੀਂ ਭਾਈ, ਚੋਹਲਾ ਹੁਣ ਰੱਖਿਆ ਨਾ। ਤੀਜੀ ਵਾਰ ਬਚਨ ਉਲਟਾਇਆ, ਮਹਾਰਾਜ ਕਹਿੰਦੇ ਤੂੰ ਤਾਂ ਕਮਲਾ ਹੈ ਭਾਈ। ਉਸ ਵੇਲੇ ਬਚਨ ਕਹਿਣ ਤੋਂ ਕਮਲਾ ਹੋ ਗਿਆ, ਹੁਣ ਤੱਕ ਉਹਨਾਂ ਦੀ ਕੁਲ 'ਚ ਕਮਲਾ ਰਹਿੰਦਾ। ਸਾਧ ਸੰਗਤ ਜੀ, ਇਹ ਗੁਰੂ ਸਾਹਿਬ ਦਾ ਵਰ ਲੈਣ ਦੇ ਥਾਂ ਸਰਾਪ ਹੀ ਲੈ ਬੈਠੇ, ਸਤਿਗੁਰਾਂ ਦਾ ਬਚਨ ਨਾ ਮੰਨਿਆ। ਇਉਂ ਚੋਹਲਾ ਸਾਹਿਬ ਮਹਾਰਾਜ ਜੀ ਨੇ ਬਣਾਇਆ ਹੈ।
ਧਨਾਸਰੀ ਮਹੱਲਾ ਪੰਜਵਾ। ਬਾਰ ਜਾਉ ਗੁਰ ਆਪਣੇ ਉੱਪਰ,
ਹੇ ਭਾਈ, ਆਪਣੇ ਸਤਿਗੁਰੂ ਨਾਨਕ ਦੇਵ ਗੁਰੂ ਰਾਮਦਾਸ ਮਹਾਰਾਜ ਸਾਹਿਬ ਜੋਤੀ ਸਰੂਪ ਤੋਂ ਬਾਹਰ ਬਲਿਹਾਰ ਜਾਈਏ ਆਪਣੇ ਸਤਿਗੁਰਾਂ ਦੇ ਉੱਪਰ,
ਜਿਨ ਹਰ ਹਰ ਨਾਮ ਦ੍ਰਿੜਾਇਆ।
ਜਿਨ੍ਹਾਂ ਨੇ ਹਰ ਹਰ ਪਰਮੇਸ਼ਰ ਦੇ ਨਾਮ ਨੂੰ ਦਿਲ ਕਰਾਇਆ ਹੈ, ਚਿੱਤ 'ਚ ਵਸਾਤਾ ਹੈ ਮਿਹਰ ਕਰਕੇ।
ਮਹਾ ਉਦਿਆਨ ਅੰਧਕਾਰ ਮਹਿ,
ਬੜਾ ਭਾਰੀ ਉਜਾੜ ਸੀ ਸੰਸਾਰ, ਇਹ ਚੰਦਕਾਰ ਹਨੇਰਾ ਸੀ ਅਗਿਆਨ ਦਾ ਬੜਾ ਭਾਰੀ, ਜਿਨ੍ਹਾਂ ਨੂੰ ਸਿੱਧਾ ਭਾਵ ਭਗਤੀ ਦਾ ਮਾਰਗ ਸਤਿਗੁਰਾਂ ਨੇ ਪ੍ਰਗਟ ਕਰਕੇ ਦਿਖਾ ਦਿੱਤਾ ਹੈ।
ਜਿਨ ਸੀਧਾ ਮਾਰਗ ਦਿਖਾਇਆ। ਹਮਰੇ ਪ੍ਰਾਨ ਗੋਪਾਲ ਗੋਬਿੰਦ,
ਸਾਡੇ ਤਾਂ ਪ੍ਰਾਣਾਂ ਦਾ ਆਸਰਾ ਰੂਪ ਗੋਪਾਲ ਪ੍ਰਿਥਵੀ ਦੇ ਪਾਲਕ ਗੋਬਿੰਦ ਇੰਦਰੀਆਂ ਦੇ ਪ੍ਰਕਾਸ਼ਕ ਚੇਤਨ ਸਰੂਪ ਹਨ।
ਈਹਾ ਊਹਾ ਸਰਬ ਥੋਕ ਕੀ,
ਇਹਾਂ ਇਸ ਲੋਕ 'ਚ ਉਹਾਂ ਪਰਲੋਕ ਵਿੱਚ ਸਾਰੇ ਥੋਕ ਪਦਾਰਥਾਂ ਦੀ ਜਿਨ ਜਿਸ ਵਾਹਿਗੁਰੂ ਨੂੰ ਸਾਡੀ ਚਿੰਤਾ ਫਿਕਰ ਹੈ, ਆਪ ਹੀ ਮਹਾਰਾਜ ਸਾਹਿਬ ਕਰਦੇ ਹਨ।
ਜਿਸ ਹੈ ਹਮਾਰੀ ਚਿੰਦ। ਰਹਾਉ ਜਾ ਕੈ Simran ਸਰਬ ਨਿਧਾਨਾ,
ਜਿਸ ਵਾਹਿਗੁਰੂ ਦੇ Simran ਕਰਨੇ ਕਰਕੇ ਸਾਰੇ ਖਜ਼ਾਨੇ ਨੌ ਨਿਧੀਆਂ ਅਠਾਰਾਂ ਸਿੱਧੀਆਂ ਦੇ ਪ੍ਰਾਪਤ ਹੁੰਦੇ ਐ।
ਮਾਨ ਮਹਤ ਪਤ ਪੂਰੀ।
ਮਾਣ ਵੀ ਵੱਡਾ ਪ੍ਰਾਪਤ ਹੁੰਦਾ ਹੈ, ਮਹੱਤਵ ਮਰਾਤਵਾ ਵੀ ਵੱਡਾ ਪ੍ਰਾਪਤ ਹੁੰਦਾ ਹੈ। ਮਾਣ ਬ੍ਰਹਮ ਗਿਆਨ ਦਾ, ਮਹੱਤਵ ਮਰਾਤਵਾ ਜੀਵਨ ਮੁਕਤੀ ਦਾ, ਪਤ ਵੀ ਲੋਕ ਪਰਲੋਕ 'ਚ ਪੂਰੀ ਹੈ, ਵਕਾਰ ਨਹੀਂ ਗਵਾਉਂਦੇ, ਜਮ ਨਹੀਂ ਪਦ ਗਵਾਉਂਦੇ।
ਨਾਮ ਲੈਤ ਕੋਟ ਅਗ ਨਾਸੇ,
ਸੱਚੇ ਪਾਤਸ਼ਾਹ ਦਾ ਨਾਮ ਲੈਣੇ ਕਰਕੇ ਕਰੋੜਾਂ ਜਨਮਾਂ ਦੇ, ਕਰੋੜਾਂ ਪੁਰਖਾਂ ਦੇ ਅਗ ਪਾਪ ਨਾਸ ਹੋ ਜਾਂਦੇ ਹਨ।
ਭਗਤ ਬਾਛ ਹੈ ਸਭ ਧੂਰੀ।
ਭਗਤ ਜਨ ਜਿਹੜੇ ਸਾਰੇ ਮਹਾਰਾਜ ਦੇ ਚਰਨਾਂ ਦੀ ਧੂੜ ਚਾਹੁੰਦੇ ਹੈ, ਉਹ ਪੁਰਖ ਭਗਤ ਬਣ ਜਾਂਦੇ ਹੈ। ਸਾਰੇ ਲੋਕ ਉਹਨਾਂ ਦੀ ਧੂੜ ਚਾਹੁਣ ਲੱਗ ਜਾਂਦੇ ਹਨ।
ਸਰਬ ਮਨੋਰਥ ਜੇ ਕੋ ਚਾਹੈ,
ਸਾਰੇ ਮਨ ਦੇ ਸੰਕਲਪ ਜੇ ਕੋਈ ਪੂਰਾ ਕਰਨੇ ਚਾਹੁੰਦਾ ਹੈ, ਇੱਕ ਨਿਧੀਆਂ ਦੇ ਖਜ਼ਾਨੇ ਪਰਮੇਸ਼ਰ ਦਾ ਸੇਵਨ ਭਜਨ ਕਰੇ ਤਾਂ ਸਭ ਪ੍ਰਾਪਤ ਹੋ ਜਾਂਦੇ ਹਨ।
ਸੇਵੈ ਏਕ ਨਿਧਾਨਾ। ਪਾਰ ਬ੍ਰਹਮ ਅਪਰੰਪਰ ਸੁਆਮੀ,
ਜੋ ਪਾਪਾਂ ਪੁੰਨਾਂ ਤੋਂ ਪਾਰ ਹੈ, ਬ੍ਰਹਮ ਵਿਆਪਕ ਹੈ, ਪ੍ਰਕਿਰਤੀ ਤੋਂ ਪਰੇ ਹੈ, ਸਾਰਿਆਂ ਦਾ ਮਾਲਕ ਹੈ।
ਸਿਮਰਤ ਪਾਰ ਪਰਾਨਾ।
ਉਸ ਪਰਮੇਸ਼ਰ ਦਾ Simran ਕਰਨੇ ਕਰਕੇ ਸੰਸਾਰ ਸਮੁੰਦਰ ਤੋਂ ਪਾਰ ਪੈ ਜਾਈਦਾ ਹੈ। ਆਪ ਪਾਰ ਪੈ ਜਾਂਦੇ, ਹੋਰਨਾਂ ਨੂੰ ਪਾਰ ਪਰਾਨਾ ਪਾਰ ਕਰ ਦਿੰਦੇ, ਮੁਕਤ ਕਰ ਦਿੰਦੇ, ਮੋਖ ਰੂਪੀ ਕਿਨਾਰੇ ਤੇ ਸੰਸਾਰ ਸਮੁੰਦਰ ਤੋਂ ਪਾਰ ਪਾ ਦਿੰਦੇ ਹਨ।
ਸੀਤਲ ਸਾਂਤ ਮਹਾ ਸੁਖ ਪਾਇਆ।
ਇਸ ਪ੍ਰਕਾਰ ਪਾਰ ਪ੍ਰਾਨਾ ਪਾਰ ਪੈ ਜਾਂਦੇ ਹਨ। ਇਹ ਪ੍ਰਾਨਾ ਪਛਾਣ ਲੈਂਦੇ ਸਰੂਪ ਨੂੰ, ਇਹ ਮੁਕਤ ਹੋ ਜਾਂਦੇ ਹਨ।
ਸੀਤਲ ਸਾਂਤ ਮਹਾ ਸੁਖ ਪਾਇਆ।
ਉਹ ਸੀਤਲ ਮਨ ਕਰਕੇ ਵੀ ਹੋ ਗਏ, ਸ਼ਾਂਤ ਤਨ ਕਰਕੇ ਵੀ ਹੋ ਗਏ। ਸੀਤਲ ਰੂਪ ਪਰਮੇਸ਼ਰ ਦੇ ਕਰਕੇ ਮਹਾ ਸੁਖ ਤੇ ਸ਼ਾਂਤੀ ਨੂੰ ਪ੍ਰਾਪਤ ਕੀਤਾ ਹੈ।
ਸੰਤ ਸੰਗ ਰਹਿਓ ਓਲਾ।
ਸੰਤਾਂ ਦੀ ਸੰਗਤ ਕਰਕੇ ਇਸ ਪ੍ਰਕਾਰ ਓਹਲਾ ਪੜਦਾ ਰਹਿ ਗਿਆ। ਸੱਚੇ ਪਾਤਸ਼ਾਹ ਨੇ ਓਹਲਾ ਨਾਂ ਸੁੰਦਰ ਦਾ ਸੁੰਦਰ ਰਹਿਤ ਨੂੰ ਦਿੱਤਾ ਮਹਾਰਾਜ ਜੀ ਨੇ।
ਹਰ ਧਨ ਸੰਚਨ ਹਰ ਨਾਮ ਭੋਜਨ।
ਹਰੀ ਦੇ ਨਾਮ ਨੂੰ ਧਨ ਨੂੰ ਰੋਕੜੀ ਜਾਣ ਕੇ ਇਕੱਠਾ ਕੀਤਾ ਹੈ। ਪਰਮੇਸ਼ਰ ਦੇ ਨਾਮ ਦਾ ਸਭ ਰਸ ਮਿੱਠੇ ਮੰਨਿਆ ਸੁਣਿਆ ਸਾਲੋਣੇ ਇਹ ਭੋਜਨ ਕੀਤਾ ਹੈ।
ਇਹੋ ਨਾਨਕ ਕੀਨੋ ਚੋਲਾ।
ਸਤਿਗੁਰੂ ਜੀ ਕਹਿੰਦੇ ਨੇ ਅਸੀਂ ਭਾਈ ਚੋਲਾ ਛਕਣਾ ਕੀਤਾ, ਚੂਰੀ ਕੁੱਟੀ ਹੋਈ, ਜਿਸ ਵਿੱਚ ਭਗਤੀ ਰੂਪ ਖੰਡ ਹੈ ਅਤੇ ਗਿਆਨ ਰੂਪੀ ਮੈਦਾ ਹੈ ਤੇ ਸਾਧ ਸੰਗਤ ਜੀ ਸੰਤੋਖ ਰੂਪੀ ਘਿਓ ਹੈ। ਇਸ ਪ੍ਰਕਾਰ ਦਾ ਚੋਲਾ ਪ੍ਰਸਾਦਾ ਪੱਕਿਆ ਤਿੰਨਾਂ ਸਤ ਸੰਤੋਖ ਵਿਚਾਰ ਦਾ ਇਹ ਅਸੀਂ ਚੋਲਾ ਭੋਜਨ ਛਕਣਾ ਕੀਤਾ ਹੈ।
ਧਨਾਸਰੀ ਮਹੱਲਾ ਪੰਜਵਾ। ਜਿਹ ਕਰਨੀ ਹੋਵੈ।
ਚੰਗੇ ਚੋਖੇ ਨੂੰ ਚੋਲਾ ਲੋਕ ਕਹਿੰਦੇ ਹਨ।